संस्कृति ਕੇ ਪ੍ਰਥਮਾ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਜੀ ਦਾ ਪਾਵਨ ਤੇ ਪਵਿੱਤਰ ਜਿਹੜਾ ਕਿ ਇਹ ਦਿਨ ਹੈ ਮੂਰਤੀ ਸਥਾਪਨਾ ਦਿਵਸ, 2016 ਤੋਂ ਜਦ ਤੋਂ ਮੂਰਤੀ ਸਥਾਪਿਤ ਹੋਈ ਹੈ, ਉਦੋਂ ਤੋਂ ਹੀ ਜਿਹੜੀ ਸੰਗਤ ਆ ਹਰ ਸਾਲ ਵਾਲਮੀਕੀ ਤੀਰਥ ਜਾਂਦੀ ਹੈ ਔਰ ਉੱਥੇ ਬਹੁਤ ਵਧੀਆ ਇਹਨਾਂ ਸਾਰਿਆਂ ਦਾ ਸਤਸੰਗ ਦੇ ਵਿੱਚ ਯੋਗਦਾਨ ਹੁੰਦਾ, ਪਰਮਾਤਮਾ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਾਉਂਦੇ ਆ ਸਾਰੇ ਲੋਕ ਔਰ ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਆ। ਅਸੀਂ ਹਰ ਸਾਲ ਇਸੇ ਤਰ੍ਹਾਂ ਇੱਥੋਂ ਕਾਫਲਾ ਲੈ ਕੇ ਜਾਂਦੇ ਹਾਂ ਬੱਸਾਂ ਦਾ ਭਰ ਕੇ। ਮੇਰੇ ਨਾਲ ਮੇਰੇ ਸਾਥੀ ਰਾਜਕੁਮਾਰ ਜੀ ਜੰਡਾਲੀ ਤੋਂ, ਰਿੰਕੀ ਜੀ ਸਾਹਨੇਵਾਲ ਤੋਂ, ਬੁੱਢੇਵਾਲ ਤੋਂ, ਆਪਣੇ ਆਸ਼ੀਸ਼ ਜੀ ਬਾਲਾਜੀ ਕਲੋਨੀ ਤੋਂ, ਇਸੇ ਤਰ੍ਹਾਂ ਕਲੋਨੀ ਤੋਂ ਤੀਸ਼ਾ ਜੀ, ਸਾਰੇ ਕ੍ਰਿਸ਼ਨ ਜੀ, ਸਾਰੇ ਜਿੰਨੀ ਸਾਡੀ ਸੰਗਤ ਆ, ਸਾਡੀ ਇੱਕ ਟੀਮ ਹੈ। ਇਹ ਸਾਰੀ ਟੀਮ ਦੇ ਸਹਿਯੋਗ ਦੇ ਨਾਲ ਮੈਂ ਹਰ ਸਾਲ ਇੱਥੋਂ ਕਾਫੀ ਜ਼ਿਆਦਾ ਬੱਸਾਂ ਭਰ ਕੇ ਲੈ ਕੇ ਜਾਂਦਾ। ਜਿਵੇਂ ਹੁਣ ਅੱਜ ਵੀ ਸਾਡੀਆਂ 10 ਤੋਂ 12 ਬੱਸਾਂ ਨੇਗੀਆਂ ਜਿਹੜੀਆਂ ਅਸੀਂ ਤੀਰਥ ਤੇ ਲਿਜਾ ਰਹੇ ਹਾਂ। ਬਾਕੀ ਸਾਡੇ ਪੰਜਾਬ ਦੇ ਬਾਕੀ ਜਿੰਨੇ ਸਦੱਸਿਆ ਹੈਗੇ ਆ ਬਾਬਾ ਦਾਸ ਦੇ ਨਾਲ ਜੁੜੇ ਹੋਏ ਆ, ਉਹ ਵੀ ਅੱਜ ਉੱਥੇ ਸਾਰਾ ਪੂਰਾ ਇਕੱਠ ਕਰਨਗੇ। ਉਮੀਦ ਹੁੰਦੀ ਹੈ ਵੀ ਇਕੱਠ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਹੁੰਦਾ ਤੇ ਮੈਨੂੰ ਲੱਗ ਰਿਹਾ ਵੀ ਜਿਸ ਤਰ੍ਹਾਂ ਉਤਸ਼ਾਹ ਚੱਲ ਰਿਹਾ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕ ਜੀ ਦਾ, ਵੀ ਮੈਨੂੰ ਲੱਗਦਾ ਵੀ ਇਸ ਵਾਰ ਸ਼ਾਇਦ ਇਕੱਠ ਹੋ ਸਕਦਾ ਵੀ ਲੱਖ ਦੀ ਤਾਦਾਦ ਦੇ ਵਿੱਚ ਹੋ ਜਾਵੇ, ਕਿਉਂਕਿ ਉਤਸ਼ਾਹ ਬਹੁਤ ਆ। ਕਿਤੇ ਵੀ ਅਸੀਂ ਫੋਨ ਕਰਦੇ ਹਾਂ ਆਪਣੇ ਭਾਈ ਬੰਧੂਆਂ ਨੂੰ, ਆਪਣੇ ਟੀਮ ਦੇ ਮੈਂਬਰਾਂ ਨੂੰ, ਸਾਡੇ ਸਮਾਜ ਦੇ ਲੋਕਾਂ ਨੂੰ, ਤਾਂ ਹਰੇਕ ਦਾ ਰਿਸਪਾਂਸ ਆਉਂਦਾ ਜੀ ਅਸੀਂ 10 ਬੱਸਾਂ ਲੈ ਕੇ ਆ ਰਹੇ ਹਾਂ, 2 ਬੱਸਾਂ ਲੈ ਕੇ ਆ ਰਹੇ ਹਾਂ, ਇੱਕ ਬੱਸ ਭਰ ਕੇ ਲੈ ਕੇ ਆ ਰਹੇ ਹਾਂ ਤੇ ਬਹੁਤ ਵਧੀਆ ਉਤਸ਼ਾਹ ਹੈ।
ਕਿੰਨੀ ਕੁ ਸੰਗਤਾਂ ਜਿਹੜੀਆਂ ਨਾਲ ਚੱਲ ਰਹੀਆਂ ਤੇ ਨਾਲ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਤੁਹਾਡੇ ਵੱਲੋਂ ਨਾਲ ਨਾਲ ਸੰਗਤਾਂ?
ਜਿੰਨੀ ਮੇਰੇ ਨਾਲ ਸੰਗਤ ਜਾ ਰਹੀ ਆ, ਹਰੇਕ ਸੰਗਤ ਨੂੰ ਉਹਦੇ ਹਿਸਾਬ ਨਾਲ ਹਰ ਇੱਕ ਸੰਗਤ ਦੇ ਵਿੱਚ ਇੱਕ ਇੱਕ ਮੈਂਬਰ ਸਾਡਾ ਇਸ ਤਰ੍ਹਾਂ ਜ਼ਿੰਮੇਵਾਰ ਬਿਠਾਇਆ ਹੋਇਆ ਵਾ, ਜਿਹੜਾ ਸਾਰੇ ਜਿੰਨੇ ਬੱਚੇ ਨੇ, ਬੀਬੀਆਂ ਨੇ, ਧੀਆਂ ਭੈਣਾਂ ਸਾਰੀਆਂ, ਉਹਨਾਂ ਦੀ ਇੱਕ ਕੇਅਰ ਟੇਕਰ ਵੀ ਨਾਲ ਹੁੰਦਾ ਸਾਡਾ। ਫਿਰ ਉਹਨਾਂ ਨੂੰ ਨਾਲ ਨਾਲ ਰਿਫਰੈਸ਼ਮੈਂਟ ਵੀ ਰਸਤੇ ਦੇ ਵਿੱਚ ਅਸੀਂ ਦਿੰਦੇ ਹਾਂ ਨਾਲ, ਜਿਸ ਤਰ੍ਹਾਂ ਪਾਣੀ ਹੋ ਗਿਆ, ਪਲੱਸ ਚਾਹ ਹੋ ਗਈ। ਚਾਹ ਦੀ ਅਸੀਂ ਕੈਟਲ ਸਾਰੀਆਂ ਬੱਸਾਂ ਦੇ ਵਿੱਚ ਭਰ ਕੇ ਰੱਖੀ ਆ। ਨਾਲ ਫਸਟ ਏਡ ਉਹ ਵੀ ਨਾਲ ਰੱਖੀ ਦੀ ਆ। ਕਈ ਵਾਰੀ ਕਿਸੇ ਬੱਚੇ ਨੂੰ ਮਤਲਬ ਹਨਾ ਉਲਟੀ ਵਗੈਰਾ ਆ ਜਾਂਦੀ ਆ ਜਾਂ ਹਨਾ, ਸੋ ਥੋੜ੍ਹਾ ਬਹੁਤਾ ਪ੍ਰਬੰਧ ਜਿੰਨਾ ਕੁ ਹੁੰਦਾ ਉਹ ਅਸੀਂ ਕਰਦੇ ਆ। ਬਾਕੀ ਕਿਉਂਕਿ ਸਫ਼ਰ ਵੀ ਬਾਹਲਾ ਨਹੀਂ ਹੈਗਾ, 3-4 ਘੰਟੇ ਦਾ ਸਫ਼ਰ ਆ।
ਲਗਾਤਾਰ ਕਾਫੀ ਲੰਬੇ ਸਮੇਂ ਤੋਂ ਜਿਹੜੀਆਂ ਸੇਵਾਵਾਂ ਤੁਸੀਂ ਅਰਪਿਤ ਕਰ ਰਹੇ ਹੋ, ਤਾਂ ਕਿਸ ਤਰ੍ਹਾਂ ਦਾ ਸਮਾਗਮ ਉੱਥੇ ਕਿੰਨੇ ਸਮਾਂ ਦੇ ਲਈ ਜਿਹੜਾ ਹੁੰਦਾ ਉਹ?
ਇਹ ਸਮਾਗਮ ਸਾਡਾ ਹੁਣ ਅੱਜ ਤਾਂ ਜਿਵੇਂ ਉੱਥੇ ਲੋਕਲ ਲੋਕ ਨੇ, ਉਹ ਤਾਂ ਸਵੇਰ ਤੋਂ ਹੀ ਉੱਥੇ ਚਲੇ ਗਏ। ਜਿਵੇਂ ਹੁਣ ਅਸੀਂ ਲੋਕ ਆ, ਹੁਣ ਅਸੀਂ ਮੰਨ ਕੇ ਚਲੋ ਅਸੀਂ 12 ਜਾਂ 12:30 ਵਜੇ ਪਹੁੰਚ ਜਾਂਗੇ, ਸ਼ਾਮ ਤੱਕ ਸਮਾਗਮ ਚੱਲੇਗਾ, ਸ਼ਾਮ ਦੇ 4 ਵਜੇ ਜਾਣਗੇ।
ਹੋਰ ਕੀ ਮੈਸੇਜ ਦੇਣਾ ਚਾਹੋਗੇ ਇਸ ਮੌਕੇ ਤੇ, ਜਿਸ ਤਰ੍ਹਾਂ ਅੱਜ ਕਾਫੀ ਜਿਹੜਾ ਉਪਰਾਲਾ ਕਰ ਰਹੇ ਹੋ, ਕਾਫੀ ਜੋੜਨ ਦੀ ਕੋਸ਼ਿਸ਼ ਕਰ ਰਹੇ ਹੋ ਸੰਗਤਾਂ ਨਾਲ ਨਾਲ?
ਮੈਂ ਇਹੋ ਹੀ ਇੱਕ ਸੰਦੇਸ਼ ਦੇਣਾ ਚਾਹੂੰਗਾ ਆਪਣੇ ਲੋਕਾਂ ਨੂੰ, ਆਪਣੀ ਕੌਮ ਨੂੰ, ਆਪਣੇ ਕੌਮ ਦੇ ਬੱਚਿਆਂ ਨੂੰ ਕਿ ਸਿਰਫ ਇੱਕੋ ਹੀ ਆ ਸੰਦੇਸ਼ ਮੇਰਾ, ਐਜੂਕੇਸ਼ਨ। ਪੜ੍ਹੋ, ਲਿਖੋ ਤੇ ਸੰਘਰਸ਼ ਕਰੋ, ਕਿਉਂਕਿ ਬਾਬਾ ਸਾਹਿਬ ਨੇ ਵੀ ਇਹੀ ਕਿਹਾ ਸੀਗਾ, ਜੇ ਸਾਡੇ ਬੱਚੇ ਪੜ੍ਹੇ ਲਿਖੇ ਹੋਣਗੇ ਤਾਂ ਉਹ ਅਗਲੇ ਰਸਤੇ ਆਪ ਖੁਦ ਲੱਭ ਲੈਣਗੇ, ਕਿਉਂਕਿ ਜ਼ਿੰਦਗੀ 'ਚ ਹੈ ਹੀ ਇੱਕ ਪੜ੍ਹਾਈ ਆ ਜਿਹੜੀ ਅੱਗੇ ਵਧਣ ਵਾਸਤੇ ਸਾਨੂੰ ਰੌਸ਼ਨੀ ਦਿੰਦੀ ਹੈ। ਮੇਰਾ ਫੋਨ ਵੀ ਲੈ ਲਿਓ। ਚਲੋ, ਚਲੋ, ਚਲੋ। ਹਾਂ, ਬੈਲ ਮਾਰ ਨੂੰ ਕਹਿ ਤੁਹਾਨੂੰ। ਉਹ ਤੂੰ ਅੰਦਰ ਚੱਲ ਜਾ, ਚਾਬੀ ਲੈ ਲੈ ਅੰਦਰੋਂ। ਤੇਰੀ ਆਂਟੀ ਹੈਗੀ, ਆਂਟੀ ਨੂੰ ਕਹਿ ਚਾਬੀ ਦੇ ਦੋ ਤੇਰੀ।
ਉਹ ਮਗਰ ਹੋ ਜਾਵੇ ਜਸਵੀਰ।
गली गली में गाते वीर।
ਜੈ ਵਾਲਮੀਕੀ, ਜੈ ਕਬੀਰ।
वाल्मीकि शक्ति वाल्मीकि शक्ति ਅਮਰ ਰਹੇ।
ਅਮਰ ਰਹੇ। ਉੱਚੀ ਬੋਲੋ।
वाल्मीकि जोत जगती रहे। वाल्मीकि जोत
जगती रहे। वाल्मीकि शक्ति ਅਮਰ ਰਹੇ। ਵਾਲਮੀਕ ਸ਼ਕਤੀ ਅਮਰ ਰਹੇ। ਵਾਲਮੀਕ ਸ਼ਕਤੀ ਅਮਰ ਰਹੇ। ਹੱਥ ਉੱਪਰ ਕਰਕੇ, ਵਾਲਮੀਕ ਸ਼ਕਤੀ ਅਮਰ ਰਹੇ। ਵਾਲਮੀਕ ਸ਼ਕਤੀ ਅਮਰ ਰਹੇ। गर्व से कहो, हम वाल्मीकि हैं। गर्व से कहो, हम वाल्मीकि हैं। अदब से कहो, हम वाल्मीकि हैं।
ਅੱਛਾ, ਕੋਲ ਆਈ
ਮੈਂ ਧਾਰਮਿਕ ਕਰਨਾ ਬਾਈ।
ਸਰ।